ਇਹ ਹੈ, ਇਹ ਅਭਿਆਸ ਨਹੀਂ ਰਿਹਾ। ਅਸੀਂ ਤਮਾਸ਼ਾ ਬਣਾਇਆ ਹੈ ਗੁਰਦੁਆਰਿਆਂ ਨੂੰ, ਇੰਨੀ ਮੈਂ ਅਰਜ਼ ਕਰਦੇ ਹਾਂ। ਇਹ ਗੱਲ ਵੱਖਰੀ ਹੈ, ਤੁਹਾਨੂੰ ਇਹ ਗੱਲ ਦੁੱਖ, ਦਿਲ ਦੁੱਖ ਵੀ ਹੋਵੇਗੀ ਤੇ ਤੁਸੀਂ ਮਾਣ ਵੀ ਕਰੋਗੇ, ਨਹੀਂ ਜੀ ਅਸੀਂ ਤੇ ਬੜੀਆਂ ਰੌਣਕਾਂ ਲਾਈਆਂ ਹੋਈਆਂ ਨੇ। ਨਹੀਂ, ਕੋਈ ਰੌਣਕਾਂ ਨਹੀਂ ਲਾਈਆਂ। ਇਹ ਗੁਰਦੁਆਰੇ ਇੱਕ ਟਕਸਾਲ ਨੇ, ਇੱਥੋਂ ਬ੍ਰਹਮ ਗਿਆਨੀ ਪੈਦਾ ਕਰਨਾ, ਇੱਥੋਂ ਨਾਮ ਰਸੀਏ ਪੈਦਾ ਕਰਨਾ, ਇੱਥੋਂ ਉਹ ਪੈਦਾ ਕਰਨੇ ਜਿਨ੍ਹਾਂ ਨੂੰ ਵੇਖੀਏ ਤੇ ਗੁਰੂ ਚੇਤੇ ਆਵੇ। ਸਿੱਖ ਗੁਰੂ, ਗੁਰੂ ਸਿੱਖ ਹੈ, ਨਾਨਕ ਭੇਦ ਨਾ ਪਾਈ। ਇਹ ਤੇ ਟਕਸਾਲਾਂ ਨੇ, ਇੱਥੋਂ ਇਹਨਾਂ ਨੂੰ ਜਨਮ ਦੇਣਾ। ਤੋ ਖੈਰ, ਰਸਨਾ ਖਾਮੋਸ਼ ਹੋਵੇ ਤੇ ਜਾਪ ਅੰਦਰੋਂ ਚੱਲ ਪਵੇ।
ਕਰਨਾ ਕੀ ਸੀ ਤੇ ਕਰੀ ਕੀ ਜਾਂਦੇ ਆ? ਆਓ ਆਪਾਂ ਦਰਸ਼ਨ ਕਰੀਏ ਬਾਣੀ ਵਿੱਚੋਂ ਵੀ ਬਾਣੀ ਨੇ ਸਾਨੂੰ ਕੀ ਕਿਹਾ ਵੀ ਗੁਰਦੁਆਰਾ ਕੀ ਹੁੰਦਾ। ਪਹਿਲਾਂ ਆਪਾਂ ਪ੍ਰਮਾਣ ਲਾਇਆ ਭਾਈ ਸਾਹਿਬ ਨੇ ਵੀ ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਇਹ ਸਕੂਲ ਹੈ, ਇਹ ਕਾਲਜ ਹੈ, ਇਹ ਯੂਨੀਵਰਸਿਟੀ ਹੈ। ਇੱਥੇ ਅਸੀਂ ਪੜ੍ਹਨ ਆਉਣਾ ਸੀ, ਨਾ ਕਿ ਅਸੀਂ ਗ੍ਰੰਥੀ ਨੂੰ ਪੜ੍ਹਾਉਣ ਆਉਣਾ ਸੀ ਵੀ ਤੂੰ ਐਂ ਨਹੀਂ ਐਂ ਕਰਿਆ ਕਰ, ਇੱਦਾਂ ਨਹੀਂ ਇੱਦਾਂ ਕਰਿਆ ਕਰ। ਅਸੀਂ ਗ੍ਰੰਥੀ ਸਿੰਘਾਂ ਕੋਲੋਂ ਪੜ੍ਹਨ ਨਹੀਂ ਆਉਂਦੇ, ਉਹਨਾਂ ਨੂੰ ਪੜ੍ਹਾਉਣ ਆਉਂਦੇ ਹਾਂ। ਕੰਮ ਉਲਟਾ ਹੋਇਆ ਨਾ। ਸਤ ਸੰਗਤ ਸਤਿਗੁਰ ਚਟਸਾਲਹੈ, ਜਿਤ ਹਰ ਗੁਣ ਸਿੱਖਾ। ਅਸੀਂ ਇੱਥੇ ਬੈਠ ਕੇ ਚੰਗੇ ਗੁਣ ਗ੍ਰਹਿਣ ਕਰਨੇ ਸੀ। ਅਸੀਂ ਇੱਥੇ ਸੱਤ, ਸੰਤੋਖ, ਦਇਆ, ਧਰਮ, ਧੀਰਜ, ਹਲੇਮੀ, ਨਿਮਰਤਾ, ਲੋੜਵੰਦ ਦੀ ਸਹਾਇਤਾ ਕਰਨੀ, ਜ਼ਬਰ ਜ਼ੁਲਮ ਦੇ ਖਿਲਾਫ ਖੜਨਾ, ਅਸੀਂ ਇਹ ਗੁਣ ਸਿੱਖਣੇ ਸੀ ਇੱਥੋਂ। ਅਸੀਂ ਬਣਾਇਆ ਮੌਜ ਮੇਲਾ ਵੀ ਚਲੋ ਮੱਥਾ ਟੇਕਦੇ ਹਾਂ, ਲੰਗਰ ਛਕਦੇ ਹਾਂ, ਗੱਪਾਂ ਛੱਪਾਂ ਮਾਰਦੇ ਹਾਂ ਤੇ ਚਲੋ ਜੀ ਬਸ ਗੁਰਦੁਆਰੇ ਹੋ ਆਏ। ਇਹਨੂੰ ਸਮਝਿਓ ਪਿਆਰਿਓ, ਸਮਾਂ ਘੱਟ ਆਪਣੇ ਕੋਲੇ। ਅਗਲੀ ਪੰਕਤੀ ਹੈ ਜੀ, ਮੇਰੇ।